ਹਾਂਜੀ ਵੀਰੇ, ਤੁਹਾਡਾ ਸ਼ੁਭ ਨਾਮ?
ਬੇਅੰਤ ਸਿੰਘ ਜੀ।
ਜੀ, ਕਿਹੜਾ ਪਿੰਡ?
ਪਿੰਡ ਢੁੱਡੀਆਵਾਲ, ਜ਼ਿਲ੍ਹਾ ਕਪੂਰਥਲਾ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਨਾ ਸਰ, ਮੇਰੇ ਫਾਦਰ ਨੇ ਇੱਥੇ ਤਿੰਨ ਕਨਾਲਾਂ ਗੁਰਦੁਆਰਾ ਸਾਹਿਬ ਨੂੰ ਦਾਨ ਕੀਤੀ ਸੀ ਜੀ। ਅੱਛਾ ਜੀ। ਬਾਬੇ ਬੱਗਾ ਸਿੰਘ ਨੂੰ। ਜੀ, ਜੀ। ਠੀਕ ਆ ਜੀ। ਫਿਰ ਅਸੀਂ ਦਾਨ ਕੀਤੀ ਤੇ ਉਦੋਂ ਆਪਣਾ ਦੂਜਾ ਰਿਕਵਰੀ ਹੋਣ ਲੱਗੀ ਆ, ਸਰਕਾਰ ਕਰਨ ਲੱਗੀ, ਰਿਕੁਆਇਰ ਕਰਨ ਲੱਗੀ ਸੀ।
ਅੱਛਾ ਜੀ।
ਅਸੀਂ ਇਹਨਾਂ ਨੂੰ ਕਿਹਾ ਵੀ ਕੰਧ ਕਰ ਲਓ।
ਕਿਹਨਾਂ ਨੂੰ?
ਇਹ ਬਾਬੇ ਸੰਪੂਰਨ ਸਿੰਘ ਨੂੰ।
ਅੱਛਾ ਜੀ।
ਤੇ ਉਹਨਾਂ ਕੰਧ ਕਰ ਲਈ ਵੀ ਚਲੋ ਗੁਰਦੁਆਰੇ ਕਰਕੇ ਸਾਡੀ ਜ਼ਮੀਨ ਬਚ ਜਾਏਗੀ।
ਅੱਛਾ ਜੀ।
ਉਦੋਂ ਬਾਅਦ ਸਰ ਇਹਨਾਂ ਸਾਡਾ ਕਬਜ਼ਾ ਨਹੀਂ ਛੱਡਿਆ।
ਕਿਹਨਾਂ ਨੇ?
ਬਾਬੇ ਸੰਪੂਰਨ ਸਿੰਘ ਨੇ।
ਅੱਛਾ ਜੀ।
ਫਿਰ ਫਾਦਰ ਸਾਹਿਬ ਸਾਡਾ ਪੰਚਾਇਤਾਂ ਲੈ ਕੇ ਵੀ ਆਉਂਦਾ ਰਿਹਾ, ਸਾਰਾ ਕੁਝ ਕਰਦਾ ਰਿਹਾ।
ਅੱਛਾ ਜੀ।
ਪਰ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਜੀ, ਜੀ।
ਫਿਰ ਬਾਅਦ ਵਿੱਚ ਫਿਰ ਮੈਂ ਥਾਣੇ ਦਰਖਾਸਤ ਦਿੱਤੀ ਸੀ ਇੱਕ ਵਾਰ ਜੀ 2016 ਚ।
ਜੀ, ਜੀ।
ਉਹਦੇ ਵਿੱਚ ਇਹ ਮੰਨੇ ਸਨ ਕਿ ਸਾਡਾ ਥਾਂ ਇੱਥੇ ਜੀ 61 ਮਰਲੇ ਆ। ਜੀ। ਬਾਬਿਆਂ ਸਾਨੂੰ ਦੱਸਿਆ। ਜੀ। ਉਹਦੇ ਵਿੱਚ ਕਹਿੰਦੇ ਆ ਵੀ ਸਾਨੂੰ 6 ਮਰਲੇ ਦਾਨ ਕਰੋ, ਫਿਰ ਹੋਰ ਕੁਛ ਦਾਨ ਕਰੋ, ਤਾਂ ਅਸੀਂ 6 ਮਰਲੇ ਦਾਨ ਕੀਤਾ ਤੇ 51 ਮਰਲੇ, 55 ਮਰਲੇ ਸਾਨੂੰ ਦਿੱਤੇ ਇਹਨਾਂ।
ਅੱਛਾ ਜੀ।
ਫਿਰ ਮੇਰੇ ਤੇ ਕੇਸ ਕਰਤਾ ਜੀ।
ਜੀ, ਜੀ।
ਮੈਂ ਇੱਥੇ ਕੰਧ ਕੱਢੀ ਸੀ ਜੀ, ਉਹ ਵੀ ਇੱਟਾਂ ਚੁੱਕ ਕੇ ਲੈ ਗਏ। ਅੱਛਾ। ਇੱਥੇ ਪਿਛਲੇ ਥਾਂ 'ਚ ਮੇਰਾ ਕੰਧ ਕੱਢੀ।
ਅੱਛਾ ਜੀ।
ਹੁਣ ਸਰ ਮੇਰੇ ਫਾਦਰ ਸਾਹਿਬ ਦੀ ਮੌਤ ਹੋ ਗਈ ਆ। ਹਾਂ, ਹਾਂ। ਤੇ ਮੈਂ ਵਿਰਾਸਤ ਦਾ ਇੰਤਕਾਲ ਜਦੋਂ ਮੇਰੇ ਨਾਂ ਚੜ੍ਹਿਆ, ਜੀ। ਮੈਂ ਆਪਣੀ ਫਰਦ ਲਈ।
ਜੀ, ਜੀ।
ਤੇ ਫਰਦ ਦੇ ਵਿੱਚ ਸਰ ਮੇਰੇ ਕੋਲ ਫਰਦ ਹਕੀਕਤ ਵੀ ਆ, ਹਿੱਸਾ ਵੀ ਕੱਢੇ ਨੇ। ਪਟਵਾਰੀ ਸਾਹਿਬ ਨੇ 10 ਕਨਾਲ ਤੇ 3 ਮਰਲੇ।
ਜੀ, ਜੀ।
ਮੇਰੇ ਇੱਕ ਦੱਸਿਆ ਵੀ ਬੇਅੰਤ ਸਿੰਘ ਦੇ 10 ਕਨਾਲ 3 ਮਰਲੇ ਆ।
ਅੱਛਾ ਜੀ।
ਠੀਕ ਆ ਜੀ, ਮੈਂ ਜਦੋਂ ਕਿਹਾ ਵੀ ਮੈਨੂੰ ਛੱਡੋ, ਮੇਰੇ ਥਾਂ ਛੱਡੋ, ਇਹ ਸਰ ਮੈਨੂੰ ਧਮਕੀਆਂ ਦੇਣ ਲੱਗ ਪਏ ਆ ਕਿ ਤੈਨੂੰ ਮਾਰ ਦੇਣਾ, ਤੇਰੇ ਟੱਬਰ ਨੂੰ ਮਾਰ ਦੇਣਾ। ਠੀਕ ਆ ਜੀ, ਅਸੀਂ ਤੇ ਇਦਾਂ ਹੀ ਕਰਨਾ ਹੈ। ਠੀਕ ਹੈ ਜੀ। ਬਾਬੇ ਕਹਿੰਦੇ ਆ ਤੇ ਰੇਲ ਟੈਕ ਵਾਲੇ ਕਹਿੰਦੇ ਆ। ਇਹ ਬਾਬਿਆਂ ਨੇ ਇੱਥੇ ਆਪਣੇ ਮੁਨਾਫੇ ਲਈ ਆਹ ਜ਼ਮੀਨ ਵੇਚਤੀ ਆ ਜੀ। ਆਹ ਪਿਛਲੀ ਜਿਹੜੀ ਸਾਡੀ, ਮੇਰੀ ਮੌਜੂਦਾ ਆ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਜਸਵੰਤ ਸਿੰਘ ਜੀ।
ਜੀ, ਜੀ।
ਪਿੰਡ ਮੇਰਾ ਢੁੱਡੀਆਂਵਾਲ ਜੀ।
ਜੀ, ਜੀ।
ਜ਼ਿਲ੍ਹਾ ਕਪੂਰਥਲਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਕਿ ਜਿਸ ਦਿਨ ਇਹ ਚੱਲਿਆ ਕੇਸ ਇਹਨਾਂ ਨੇ ਲਾਇਆ ਸੀਗਾ, ਇਹਨਾਂ ਨੂੰ 2-3 ਮਹੀਨੇ ਹੋ ਗਏ, ਇਹਨਾਂ ਦੀ ਤਰੀਕ ਪਈ, ਉਹਨੇ ਜੈਨ ਸਾਹਿਬ ਨੇ ਸਾਨੂੰ ਸੱਦਿਆ ਉੱਥੇ, ਜੀ, ਆਪਣੀ ਫੈਕਟਰੀ ਦੇ ਵਿੱਚ। ਅਸੀਂ ਉੱਥੇ ਪਿਓ ਨੇ ਜੀ।
ਕਿੰਨੇ, ਮੁੰਡੇ ਨੇ ਕਿ ਪਿਓ ਨੇ? ਅੱਛਾ ਜੀ।
ਅਸੀਂ ਉੱਥੇ ਬੈਠੇ ਆਂ, ਫਿਰ ਜੈਨ ਸਾਹਿਬ ਆ ਗਏ, ਉਹਨਾਂ ਨੇ ਸਾਨੂੰ ਪੁੱਛਿਆ ਕਿ ਤੁਹਾਡੇ ਕੋਲ ਕੀ ਹੈ? ਅਸੀਂ ਸਾਰਾ ਉਹਨਾਂ ਨੂੰ ਬਾਇਓਡਾਟਾ ਦਿੱਤਾ ਜੀ। ਅਸੀਂ ਕਿਹਾ ਕਿ ਜੀ ਆਹ ਸਾਡਾ ਸਾਰਾ ਬਾਇਓਡਾਟਾ ਹੈ, ਆਹ ਸਾਡੇ ਕੋਲ ਹਕੀਕਤ ਫਰਦ ਹੈ, ਇੰਨੇ ਮਰਲੇ ਸਾਡਾ ਥਾਂ ਬੋਲਦਾ ਹੈ।
ਜੀ, ਜੀ।
ਤੇ ਉਹ ਕਹਿਣ ਲੱਗੇ ਜੇ ਬੈਠ ਕੇ ਆਪਾਂ ਕਰ ਲਈਏ। ਮੈਂ ਕਿਹਾ ਬੈਠ ਜਾਓ, ਜਿੱਦਣ ਮਰਜ਼ੀ ਬੈਠ ਜਾਓ, ਅਸੀਂ ਤੁਹਾਡੇ ਨਾਲ ਬੈਠਣ ਲਈ ਤਿਆਰ ਹਾਂ।
ਜੋ ਸਾਡੇ ਨਾਲ ਕਰਨਾ, ਪਰ ਧੱਕਾ ਨਾ ਕਰਿਓ ਕਿਸੇ ਦੇ ਨਾਲ, ਗਰੀਬ ਮਾਰ ਨਾ ਕਰਿਓ ਜੇ।
ਪਰ ਬੈਠੇ ਕੋਈ ਹੱਲ ਨਿਕਲਿਆ?
ਨਹੀਂ, ਉਹ ਬੈਠੇ ਨਹੀਂ ਜੀ। ਉਹਨਾਂ ਉਹ ਰਾਤ ਨੂੰ ਆਣ ਕੇ ਕਬਜ਼ਾ ਲੱਗ ਪਏ ਕਰਨ ਇੱਥੇ ਜੀ।
ਸਰ, ਰਾਤ ਨੂੰ ਕਬਜ਼ਾ ਕਰ
ਅੱਛਾ ਜੀ।
ਉਹਨਾਂ ਨੇ ਸਾਨੂੰ ਇਸ ਤੋਂ ਬਾਅਦ ਨਹੀਂ ਪੁੱਛਿਆ ਜੀ। ਸਾਡੇ ਕੋਲ ਨੰਬਰ ਲਿਆ, ਸਾਡੇ ਕੋਲ ਹਕੀਕਤ ਫਰਦ ਲੈ ਲਈ, ਸਾਰਾ ਕੁਝ ਸਾਡੇ ਕੋਲ ਬਾਇਓਡਾਟਾ ਲੈ ਲਿਆ ਜੀ ਉਹਨਾਂ ਨੇ। ਤੇ ਇਸ ਤੋਂ ਬਾਅਦ ਉਹਨਾਂ ਨੇ ਆਪਣਾ ਕਬਜ਼ਾ ਸ਼ੋਅ ਕਰਨ ਲੱਗ ਪਏ ਇੱਥੇ ਆਣ ਕੇ ਜੀ। ਅਸੀਂ ਉਹਨਾਂ ਨੂੰ ਇਹ ਵੀ ਕਿਹਾ ਕਿ ਰਜਿਸਟਰੀ ਨਾ ਕਰਾਇਓ ਜੇ, ਜਿੰਨਾ ਚਿਰ ਸਾਡਾ ਹੱਕ ਬੋਲਦਾ, ਸਾਡੇ ਨਾਲ ਬੈਠ ਕੇ ਕਰ ਲਓ। ਉਹ ਕਹਿਣ ਲੱਗੇ ਬਾਬਾ ਜੀ ਵੀ ਬੈਠ ਸਕਦੇ ਨੇ। ਮੈਂ ਕਿਹਾ ਬੈਠ ਸਕਦੇ ਨੇ। ਅਸੀਂ ਉਦੋਂ ਵੀ ਇਹ ਗੱਲ ਕਹੀ ਸੀਗੀ, ਜੋ ਬਾਬਾ ਜੀ ਦਾ ਹੱਕ ਹੈ ਬਾਬਾ ਜੀ ਨੂੰ ਦਿੱਤਾ ਜਾਏਗਾ।
ਜੇ ਕੋਰਟ 'ਚ ਕੇਸ ਚੱਲਦਾ, ਰਜਿਸਟਰੀ ਕਿੱਦਾਂ ਹੋ ਜਾਏਗੀ?
ਪਤਾ ਨਹੀਂ ਜੀ।
ਜੀ, ਇਹ ਹੁਣ ਪੈਸੇ ਲੈ ਦੇ।
ਉਹ ਉਸ ਦਿਨ ਅਸੀਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕੋਈ ਬਿਆਨਾ ਕਰਾਇਆ ਹੈ? ਇਹ ਬਿਲਕੁਲ ਸਾਫ਼ ਕਹਿ ਗਏ ਕਿ ਨਹੀਂ, ਅਸੀਂ ਕੋਈ ਬਿਆਨਾ ਨਹੀਂ ਕਰਾਇਆ ਜੀ।
ਜੀ ਜੀ।
ਤੇ ਅਸੀਂ ਫਿਰ ਉੱਥੋਂ ਵਾਪਸ ਆ ਗਏ ਹਾਂ ਜੀ।
ਜੀ ਜੀ।
ਇਹਨਾਂ ਨੇ ਆਣ ਕੇ ਆਉਂਦਿਆਂ ਸਾਰੀ ਭੰਨ ਤੋੜ ਕਰਕੇ ਸਾਰਾ ਕੋਈ ਕਬਜ਼ਾ ਕਰਨ ਦਾ ਸ਼ੋਅ ਕੀਤਾ ਹੈ।
ਕਰਕੇ ਕਬਜ਼ਾ ਕਰਨਾ ਸ਼ੁਰੂ ਕਰਤਾ। ਰਾਤ ਨੂੰ ਕੰਮ ਕਰਦੇ, ਬੰਦੇ ਲਾ ਦਿੰਦੇ ਨੇ ਆਪਣੇ ਸਾਰੇ।
ਤੁਹਾਡੀ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਬੇਅੰਤ ਸਿੰਘ ਨੂੰ ਇਨਸਾਫ ਦਿੱਤਾ ਜਾਏ।
ਇਨਸਾਫ ਦਿੱਤਾ ਜਾਵੇ, ਜੋ ਧੱਕਾ ਹੁੰਦਾ ਪਿਆ ਜਿਵੇਂ ਹਾਂ।
ਦਿੱਤਾ ਜਾਏ।
ਦਾਨ ਕੀਤੀ ਜੀ, ਉਹ ਅੱਗੇ ਦਾਨ ਕੀਤੀ ਆ ਜੀ, ਇਹਦੇ ਵਿੱਚ ਮੇਰੀ ਮਾਲਕੀ।
ਜਿਹੜਾ ਇਹਨਾਂ ਦਾ ਕਬਜ਼ਾ ਹੈ ਜੀ ਵਾਧੂ, ਮਤਲਬ ਜਿਹੜਾ ਇਹਨਾਂ ਦੀ ਮਲਕੀਅਤ ਹੈ, ਉਹ ਵੀ ਜਿਹੜੀ ਆ ਮੁਸ਼ਤਰਕਾ ਸਾਂਝਾ ਹੋਣ ਕਰਕੇ ਉਹ ਕਬਜ਼ਾ ਸਾਰੇ ਦਾ ਹੀ ਦੇਈ ਜਾਂਦੇ ਆ।
ਉਹ ਸਾਰੇ ਦਾ ਦੇਈ ਜਾਂਦੇ ਨੇ। ਮੈਂ ਡੱਕਿਆ ਵੀ ਇਹਨਾਂ ਰੇਲ ਟੈਕ ਵਾਲਿਆਂ ਨੂੰ, ਤੇ ਇਹਨਾਂ ਬਦਮਾਸ਼ ਇੱਥੇ ਸੱਦੇ ਹਨ ਜੀ, ਉਹ ਭੱਜ ਗਏ।
ਅੱਛਾ ਜੀ।
ਠੀਕ ਹੈ ਜੀ, ਉਹ ਭੱਜ ਗਏ। ਮੈਂ ਡੱਕਿਆ, ਜਾ ਵੇਖੋ ਨੀਂਹ ਭਰਨ ਡਏ ਹਨ। ਆਹ ਵੇਖੋ ਸਾਰਾ ਰੈਂਪ ਰੂੰਪ ਬਣਾ ਲਏ ਨੇ। ਤੇ ਸਾਡਾ ਕੋਰਟ 'ਚ ਕੇਸ ਲੱਗਾ ਹੋਇਆ, ਥਾਣੇ ਦਰਖਾਸਤ ਦਿੱਤੀ ਆ, ਤਾਂ ਵੀ ਕੋਈ ਪਰਵਾਹ ਨਹੀਂ ਮੰਨਣ ਡਏ।
ਰੇਲ ਟੈਕ ਦਾ ਜਿਹੜਾ?
ਇਹ ਜਿਹੜਾ ਸੁਰੇਸ਼ ਜੈਨ ਆ ਜੀ। ਅੱਛਾ ਜੀ। ਤੇ ਸੰਤ ਬਾਬਾ ਮਨਜੀਤ ਸਿੰਘ ਆ ਜੀ ਡੋਗਰਾਂਵਾਲ ਵਾਲੇ, ਇੱਥੇ ਸਾਡੇ ਬਜ਼ੁਰਗ ਨੇ ਜਿਹੜੇ ਦਾਨ ਕੀਤੀ, ਉੱਥੇ ਡੇਰਾ ਪਾਇਆ ਹੋਇਆ।
ਇਸ ਜਗ੍ਹਾ ਤੇ ਸਟੇ ਹੋਇਆ ਪਿਆ ਵਾ?
ਸਟੇ ਸਰ ਨਹੀਂ ਹੋਇਆ।
ਠੀਕ ਹੈ ਜੀ।
ਸਰ, ਅਸੀਂ ਕੇਸ ਲਾਇਆ, ਸਾਨੂੰ ਪਤਾ ਲੱਗਾ ਕਿ ਕੇਸ ਲਾਇਆ, 22 ਤਰੀਕ ਪਈ ਆ। ਇਹ ਕੋਈ ਨਹੀਂ ਮੁੜਦੇ, ਧੱਕੇ ਨਾਲ ਕਬਜ਼ਾ ਕਰਨਾ ਚਾਹੁੰਦੇ ਆ ਵੀ ਅਸੀਂ ਕਬਜ਼ਾ ਕਰ ਲਈਏ।
ਕਹਿੰਦੇ ਸੁਰੇਸ਼ ਜੈਨ?
ਸੁਰੇਸ਼ ਜੈਨ ਵੀ ਸਾਨੂੰ ਕਹਿੰਦਾ ਵੀ ਮੇਰੇ ਕੋਲ ਪਾਵਰ ਆ, ਪੈਸਾ, ਮਨੀ ਆ, ਮੈਂ ਜੋ ਮਰਜ਼ੀ ਕਰ ਲਾਂਗਾ। ਨਾਲ ਸੰਗਤ ਆ ਬਾਬਿਆਂ ਨਾਲ ਰਲੀ ਹੋਈ, ਇਹਨਾਂ ਨਾਲ ਬਦਮਾਸ਼ ਨੇ ਜੀ। ਮੈਂ ਦੱਸੋ ਇਕੱਲਾ ਬੰਦਾ ਕੀ ਕਰਾਂਗਾ?
ਜੀ ਜੀ।
ਮੇਰੇ ਆ ਬੱਚਾ ਮੁੰਡਾ ਛੋਟਾ ਜਿਹਾ।
ਜੀ ਜੀ।
ਆ ਮੇਰੇ ਪਿੰਡ ਦੇ ਸਾਰੇ ਮੇਰੇ ਸਾਥੀ ਨੇ, ਸੱਜਣ ਮਿੱਤਰ।
ਜੀ ਜੀ। ਯਾਨੀ ਉਹਨਾਂ ਨੂੰ ਧੱਕਾ ਹੋ ਰਿਹਾ?
ਹਾਂ, ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ। ਸੰਤ ਸਮਾਜ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਸ਼੍ਰੋਮਣੀ ਕਮੇਟੀ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜੇ ਦਾਨ ਕੀਤੇ ਇਹੋ ਜਿਹੇ ਸੰਤ ਇਦਾਂ ਕਰਦੇ ਨੇ ਧੱਕਾ ਕਿਸੇ ਗਰੀਬ ਨਾਲ, ਤੇ ਇਹਨਾਂ ਨੂੰ ਲਿਆ ਜਾਵੇ।
ਜੋ ਉਹਨਾਂ ਦਾ ਹੱਕ ਬਣਦਾ
ਮੈਨੂੰ ਦਿੱਤਾ ਜਾਵੇ। ਮੈਂ ਕਹਿੰਦਾ ਵੀ ਆਪਣਾ ਹੱਕ ਆਪ ਹੀ ਲੈਣ। ਮੈਂ ਸ਼੍ਰੋਮਣੀ ਕਮੇਟੀ ਨੂੰ ਵੀ ਅਪੀਲ ਕਰਨਾ, ਸਾਰੇ ਸੰਤ ਸਮਾਜ ਨੂੰ ਬੇਨਤੀ ਕਰਨਾ ਵੀ ਮੇਰੇ ਨਾਲ ਇਨਸਾਫ ਕੀਤਾ ਜਾਵੇ।
ਤੁਸੀਂ ਸੁਰੇਸ਼ ਜੈਨ ਦੀ ਕੋਈ ਕੰਪਲੇਂਟ ਕੀਤੀ ਆ?
ਹਾਂਜੀ, ਮੈਂ ਥਾਣੇ ਦਿੱਤੀ ਆ ਦਰਖਾਸਤ ਜੀ ਇਹਨਾਂ ਦੇ ਖਿਲਾਫ, ਭਲਾਣੇ ਚੌਂਕੀ 'ਚ। ਠੀਕ ਆ, ਉਹ ਕਹਿੰਦੇ ਨੇ ਨਹੀਂ ਕੰਮ ਕਰਦੇ, ਨਹੀਂ।
ਸੁਰੇਸ਼ ਜੈਨ ਤੇ ਹੋਰ ਵੀ ਨਾਲ ਕੋਈ?
ਉਹਦਾ ਮੁੰਡਾ ਨਾਲ ਇੱਕ, ਪਤਾ ਨਹੀਂ ਸਰ ਮੈਨੂੰ ਉਹਦਾ ਮੁੰਡੇ ਦਾ ਨਾਂ ਨਹੀਂ ਪਤਾ। ਇੱਕ ਇੱਥੇ ਵੇ ਜੀ ਆਤਮਾ ਤੇ ਇੱਕ ਅਮਰਜੀਤ ਇਹਨਾਂ ਦਾ।
ਅੱਛਾ ਜੀ।
ਤੇ ਬਾਬਿਆਂ ਦੇ ਨਾਲ ਇੱਕ ਜੀ, ਇੱਕ ਪਾਲ ਸਿੰਘ ਆ ਤੇ ਇੱਕ ਹੰਸਪਾਲ ਵਾਲਿਆਂ ਦਾ ਮੁੰਡਾ ਜੀ ਆ ਆਪਣੇ ਉੱਥੇ ਕਪੂਰਥਲੇ, ਰਮਣੀਕ ਬਿੱਲਾ ਬਿੱਲਾ ਜੀ। ਉਹ ਸਾਰੀ ਚੱਕਰੀ ਘੁਮਾਈ ਜਾਂਦੇ ਆ ਜੀ।
ਜੀ ਜੀ।
ਉਹ ਕਹਿੰਦੇ ਆ ਵੀ ਆਪਾਂ ਇਹ ਮਨੁੱਖੀ ਸਮਝਣਾ, ਆਪਣੇ ਕੋਲ ਪਾਵਰ ਬਹੁਤ ਹੈ, ਆਪਣੀ ਮਿਨਿਸਟਰਾਂ ਤੱਕ ਉੱਪਰ ਤੱਕ ਪਹੁੰਚ ਆ, ਆਪਾਂ ਚੱਕ ਦਿਆਂਗੇ ਮੁੰਡੇ ਨੂੰ।
ਹਾਂਜੀ, ਮੈਂ ਉਹਨਾਂ ਦੇ ਇੱਥੇ ਮੇਰੀ ਜਾਨ ਨੂੰ ਖਤਰਾ ਨਾਲੇ ਜੀ, ਮੈਨੂੰ ਕੁਛ ਵੀ, ਮੇਰਾ ਐਕਸੀਡੈਂਟ ਵੀ ਕਰਾ ਸਕਦੇ ਨੇ, ਮੈਨੂੰ ਕੁਛ ਵੀ ਸੰਗਤ ਕੋਲੋਂ ਮਰਵਾ ਸਕਦੇ ਨੇ।
ਖਤਰਾ ਜੀ ਇਹਨਾਂ ਨੂੰ ਤੇ।
ਮੈਂ ਇੱਥੇ ਆਉਣਾ ਤੇ ਮੇਰੇ ਤੇ ਕਹਿੰਦੇ ਨੇ ਵੀ ਤੂੰ ਆ, ਅੱਗੇ ਆ।
ਕੌਣ ਕੌਣ ਜ਼ਿੰਮੇਵਾਰ ਹੈਗਾ ਇਹਦਾ?
ਇਹ ਮੇਰੇ ਸੰਤ ਬਾਬਾ ਮਨਜੀਤ ਸਿੰਘ ਤੇ ਇਹਨਾਂ ਦੇ ਚੇਲੇ ਤੇ ਸੁਰੇਸ਼ ਜੈਨ ਇਹਦਾ ਮੁੰਡਾ ਤੇ ਇਹਦੇ ਨਾਲ ਜਿਹੜੇ ਬੰਦੇ ਨੇ ਉਹ ਆ ਜੀ।
ਕੀ ਨਾਮ ਉਹਨਾਂ ਦੇ?
ਸੁਰੇਸ਼ ਜੈਨ, ਉਹ ਇੱਕ ਦਾ ਨਾਂ ਹੈ ਜੀ ਆਪਣਾ ਆਤਮਾ ਤੇ ਇੱਕ ਦਾ ਅਮਰਜੀਤ।
ਜੀ ਜੀ।
ਤੇ ਇੱਧਰ ਬਾਬਾ ਦਾ ਪਾਲਾ ਆ ਇੱਕ, ਇੱਕ ਸਾਡਾ ਨਾਲ ਹੋਰ ਰਿਸ਼ਤੇਦਾਰ ਵੀ ਇਹਨਾਂ ਦੇ ਨਾਲ ਵਿੱਚ ਰਲਿਆ, ਅਮਰੀਕ ਸਿੰਘ ਜੀ।
ਜੀ ਜੀ।
ਪੁਲਿਸ ਦੀ ਨੌਕਰੀ ਕਰਦਾ ਜੀ ਉਹ। ਉਹ ਸਾਨੂੰ ਕੁਛ ਕਹਿ ਦਿੰਦਾ, ਇਹਨਾਂ ਨੂੰ ਕੁਛ ਕਹਿ ਦਿੰਦਾ। ਉਹਨੇ ਸੌਦਾ ਕਰਾਇਆ ਇਹਨਾਂ ਦੇ ਵਿੱਚ ਜੀ।
ਜੀ ਜੀ।
ਉਹਨੇ ਸਾਰਾ ਕੰਮ ਕੀਤਾ ਸੀ। ਇਹਨਾਂ 1.5 ਲੱਖ ਨੂੰ ਮਰਲਾ ਵੇਚਿਆ ਇੱਥੇ, 2 ਲੱਖ ਨੂੰ ਖਰੇ।
ਅੱਛਾ ਜੀ।
ਠੀਕ ਹੈ ਜੀ, ਵਿੱਚ ਮੇਰਾ ਵੀ ਹਿੱਸਾ ਹੈ।
ਜੀ।
ਠੀਕ ਹੈ ਜੀ।
ਉਹ ਤੁਹਾਡੇ ਕੋਲ ਕਾਗਜ਼ ਪੱਤਰ ਹੈਗੇ?
ਹਾਂ, ਮੇਰੇ ਕੋਲ ਕਾਗਜ਼ ਪੱਤਰ, ਮੈਂ ਰਾਜਵੰਤ ਕੌਰ ਮੈਡਮ ਦੇ ਇੱਥੇ ਕੋਰਟ 'ਚ ਕੇਸ ਚੱਲਣ ਡਿਆ।
ਜੀ ਜੀ।
ਕੋਈ ਪਰਵਾਹ ਨਹੀਂ ਮੰਨਣ ਡਏ।
ਜੀ ਜੀ।
ਕਹਿੰਦੇ ਨਹੀਂ, ਜੱਜ ਵੀ ਖਰੀਦ ਲੈਣੇ ਨੇ, ਕੋਈ ਗੱਲ ਨਹੀਂ, ਤੂੰ ਕਰਨਾ ਜੋ ਕਰਨਾ। ਮੈਨੂੰ ਇਦਾਂ ਕਹਿਣ ਡਏ ਨੇ।
ਤੁਹਾਡਾ ਸ਼ੁਭ ਨਾਮ ਜੀ?
ਸੁਖਵਿੰਦਰ ਸਿੰਘ ਹੈ ਜੀ।
ਜੀ।
ਪਿੰਡ ਢੁੱਡੀਆਂਵਾਲ ਹੈ, ਜ਼ਿਲ੍ਹਾ kapurthala ਹੈ।
ਜੀ।
ਇਹ ਇਸ ਤਰ੍ਹਾਂ ਜੀ, ਇਹਨਾਂ ਦਾ ਅਸੀਂ ਤੇ ਇਹ ਚਾਹੁੰਦੇ ਆ ਵੀ ਜੋ ਇਹਨਾਂ ਦਾ ਹੱਕ ਬਾਬਿਆਂ ਦਾ ਬਣਦਾ ਉਹ ਇਹਨਾਂ ਨੂੰ ਮਿਲ ਜਾਵੇ।
ਜੀ ਜੀ।
ਜੋ ਬੇਅੰਤ ਸਿੰਘ ਦਾ ਹੱਕ ਬਣਦਾ ਇਹਨੂੰ ਮਿਲ ਜਾਵੇ।
ਜੀ ਜੀ।
ਦੂਸਰੀ ਗੱਲ ਇਹ ਆ, ਜਿਹੜਾ ਆ ਸਾਹਮਣੇ ਦਿਸ ਰਿਹਾ ਜਿਹੜਾ ਕਮਰਾ, ਇੱਥੇ ਇਹਦਾ ਭੈਣ ਭਣੂਜਾ ਰਹਿੰਦੇ ਹੁੰਦੇ ਸਨ ਪਹਿਲਾਂ।
ਮੀਟਰ ਇਹਨਾਂ ਦੇ ਨਾਂ ਵਾਲੇ।
ਤੇ ਮੀਟਰ ਇਹਨਾਂ ਦੇ ਨਾਮ ਲੱਗਾ ਸੀ।
ਅੱਛਾ ਜੀ।
ਉਹ ਵੀ ਇਹ ਜਿਹੜਾ ਆ ਉਹ ਢਾਹ ਦਿੱਤਾ ਗਿਆ।
ਜੀ ਜੀ।
ਤੇ ਇਹ ਜੋ ਵੀ ਹੋ ਰਹੀ ਹੈ ਨਜਾਇਜ਼ ਹੋ ਰਹੀ ਹੈ ਇਹਨਾਂ ਦੇ ਨਾਲ।
ਜੀ ਸਰ।
ਹਾਂਜੀ, ਹੱਕ ਕਿਸੇ ਦਾ ਵੀ ਨਹੀਂ ਰਹਿਣਾ ਚਾਹੀਦਾ, ਨਾ ਸੰਤ ਬਾਬਾ ਮਨਜੀਤ ਸਿੰਘ ਦਾ ਹੱਕ ਕਿਸੇ ਨੂੰ ਦੱਬਣਾ ਚਾਹੀਦਾ, ਨਾ ਹੀ ਕੋਈ ਬੇਅੰਤ ਸਿੰਘ ਦਾ ਦੱਬੇ।
ਬੇਅੰਤ ਸਿੰਘ ਨਾਲ ਜੋ ਧੱਕੇਸ਼ਾਹੀ ਹੋ ਰਹੀ, ਉਹਨਾਂ ਨੇ ਬਿਆਨ ਦਿੱਤਾ, ਤੁਸੀਂ ਸਹਿਮਤ ਹੋ?
ਬਿਲਕੁਲ ਜੀ ਬਿਲਕੁਲ, 100% ਸਹਿਮਤ ਹਾਂ ਜੀ ਸਾਰੇ ਸਾਰੇ।
ਕੀ ਕਹਿਣਾ ਚਾਹੁੰਦੇ ਹੋ, ਕਿਹਦੇ ਕਿਹਦੇ ਇਹਨਾਂ ਨੂੰ ਜਿਹੜਾ ਖਤਰਾ ਹੈਗਾ, ਨਾਮ ਬੋਲਦੇ ਪਏ, ਕੌਣ ਆ ਬੰਦੇ?
ਦੇਖੋ ਜੀ, ਇਹ ਤੇ ਜਿਹੜੇ ਇਸ ਜਗ੍ਹਾ ਦੇ ਨਾਲ ਜਿਨ੍ਹਾਂ ਨੇ ਲਈ ਹੋਈ ਹੈ, ਇਨਵੋਲਵ ਹੈਗੇ ਆ ਜਿਹੜੇ, ਜਿਵੇਂ ਹੁਣ ਮੰਨ ਲਓ ਜੈਨ ਦੀ ਗੱਲ ਕਰ ਰਹੇ ਆ, ਜਿਨ੍ਹਾਂ ਨੇ ਖਰੀਦੀ ਹੈ, ਜਿਵੇਂ ਜੈਨ ਸਾਹਿਬ ਹੈਗੇ ਆ, ਜਾਂ ਇਹ ਸਾਨੂੰ ਇੰਨਾ ਜ਼ਿਆਦਾ ਇਹਨਾਂ ਦੇ ਨਾਮਾਂ ਦਾ ਵੀ ਨਹੀਂ ਪਤਾ, ਤੇ ਇਹੋ ਹੀ ਜਾਣਦੇ ਆ ਕਿ ਆਹ ਜੈਨ ਸਾਹਿਬ ਦੀ ਫੈਕਟਰੀ ਹੈ, ਤੇ ਇਹ ਜਿਵੇਂ ਜੈਨ ਸਾਹਿਬ ਆ ਤੇ ਇਧਰੋਂ ਬਾਬਾ ਮਨਜੀਤ ਸਿੰਘ ਜੀ ਨੇ, ਤੇ ਇਹ ਸਾਰੇ ਜਿਹੜੇ ਨੇ ਇਹੀ ਜ਼ਿੰਮੇਵਾਰ ਨੇ ਜੇ ਕੱਲ ਨੂੰ ਕੋਈ ਉਹੋ ਜਿਹੀ ਗੱਲ ਇਹਦੇ ਨਾਲ ਵੀ ਨਾ ਵੀ ਹੋ ਜਾਂਦੀ ਆ।
ਜਿੱਦਾਂ ਇਹ ਧਰਨਾ ਲਾ ਕੇ ਬਾਹਰ ਬੈਠਾ ਵਾ,
ਹਾਂਜੀ। ਇਹ ਬਾਹਰ ਬੈਠਾ ਹੋਇਆ ਉਹ ਇਹ ਧੱਕੇ ਨਾਲ ਆ
ਇਹਦੇ ਹਮਲਾ ਕਰਾ ਸਕਦੇ ਆ। ਧੱਕੇ ਨਾਲ ਦੀਵਾਰ ਤੋੜ ਕੇ ਕਬਜ਼ਾ ਕਰ ਰਹੇ ਆ
ਜੀ ਮਿਸਤਰੀ।
ਪਿੰਡ ਦੇ ਸਰਪੰਚ ਆਏ ਨੇ ਇੱਥੇ?
ਨਹੀਂ ਜੀ, ਉਹ ਨਹੀਂ ਜੀ ਆਈ, ਲੇਡੀਜ਼ ਨੇ, ਉਹ ਨਹੀਂ ਆਏ ਜੀ।
ਸੱਦ ਸਕਦੇ ਆ ਆਪਾਂ, ਜਦੋਂ ਮਰਜ਼ੀ ਬੁਲਾਈਏ ਆ ਸਕਦੇ ਆ, ਆਪਣੇ ਨਾਲ ਸਹਿਮਤ ਆ।
ਗਏ ਹੋਏ ਨੇ ਕਿਤੇ ਆਪਣੇ।
ਉਹ ਅੱਜ ਗਏ ਹੋਏ ਨੇ, ਜਦੋਂ ਵੀ ਉਹ ਬੁਲਾਣਾ ਚਾਹੀਏ ਆਪਾਂ ਆ ਸਕਦੇ ਹਾਂ।